ਉਹ ਪੰਜਾਬ ਦੇ ਲੋਕੋ ਆ 9 ਕਰੋੜ ਲੀਟਰ ਜ਼ਹਿਰ ਉਹ ਛੋਡੇ ਘਰਾਜ ਬਾੜਤਾ ਉਹ 40 ਸਾਲ ਹੋ ਗਏ 40 ਸਾਲ ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਰਗਦੋ ਸੁਖਵੀਰ ਫੌਜੀ ਦਾ ਕਹਿੰਦਾ ਭਾਈ ਜਵਾਕ ਜੰਮਿਆ ਸਾਡੇ ਜਵਾਕ ਨਾ ਜੰਮਿਆ ਜਵਾਕ ਐਕਾ ਉਹ ਜਵਾਕ ਨੂੰ ਜਾਂਦੇ ਨੂੰ ਕੈਂਸਰ ਆ ਮੂੰਹ ਦਾ ਕੈਂਸਰ ਉਹ ਬਚੋਗੇ ਕਿਵੇਂ ਆ ਯਾਰਾਂ ਪੀ ਕੇ 9 ਕਰੋੜ ਲੀਟਰ ਜ਼ਹਿਰ ਉਹ ਲਗਾਤਾਰ 40 ਸਾਲ ਤੋਂ ਪੈ ਰਹੀ ਆ ਉਹ ਸਾਰਾ ਦੱਕੜੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ ਗੰਗਾ ਰਫੀਕਾ ਦੇ ਤੱਕ ਦੇ ਲੋਕ ਮਾਰਦੇ ਓਏ ਉਹ ਪੰਜਾਬ ਦੇ ਲੋਕੋ ਜੇ ਨਹੀਂ ਹੁਣ ਵੀ ਉੱਠ ਕੇ ਆ ਯਹਰਾਂ ਬੰਦ ਕਰਨੀਆਂ 3 ਤਰੀਕ ਨੂੰ 3 ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ ਬਲਾਇਆ ਥੋਨੂੰ ਯਹਰਾਂ ਬੰਦ ਕਰਦੇ 900 ਲੀਟਰ ਜਿਹੜੀ ਆ 1000 ਪੈਂਦੀ ਆ ਸੋਡੇ ਉਹ ਬੁੱਢੇ ਦਰਿਆ ਤੇ ਸਤਲੁਜ ਤੇ ਸੋਡੇ ਘਰ ਘਰ ਪਹੁੰਚਦੀ ਐ ਬੇਰਕਾ ਪਲਾਂਟ ਦੇ ਕੋਲੇ ਅਸੀਂ ਸੱਜਿਆ ਥੋਨੂੰ 3 ਤਰੀਕ ਨੂੰ ਸਮਾਂ 12 ਵਜੇ ਉਹ ਪੈਰ ਜੁੱਤੀ ਨਾਲ ਪਾਇਓ ਓਏ ਜੇ ਆ ਯਾਰਾ ਨਾ ਬੰਦ ਕੀਤੀਆਂ ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾ ਫੜ ਲੇ ਸਾਡੇ ਪਰਚਾ ਨਾ ਹੋ ਜੇ ਉਹ ਜੋ ਮੌਤ ਛੋੜੇ ਘਰਾਂ 'ਚ ਵੜ ਗਈ ਛੋੜੇ ਜਵਾਕ ਖਾਣ ਲੱਗ ਗਈ ਛੋੜੀਆਂ ਨਸਲਾਂ ਖਾ ਗਈ ਛੋੜੀ ਜ਼ਿੰਦਗੀ ਖਾ ਗਈ ਛੋੜੀ ਧਰਤੀ ਖਾ ਗਈ ਛੋੜੇ ਪੱਲੇ ਕੀ ਬਚਿਆ ਜੇ ਹਲੇ ਵੀ ਨਾ ਹਟਨਾ ਫਿਰ ਇਹ ਕੰਮ ਕਰਿਓ ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ ਸ਼ਹਿਰਾਂ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਸਾਰੇ ਡੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲੋ ਸੌਖੀ ਮੌਤ ਦਾ ਮਰ ਜਾਓਗੇ ਆਦਾ ਸੁਣੋ ਸਿਸਕ ਸਿਸਕੇ ਜਿੰਦਗੀ ਮਾਰ ਦਿਆ ਮੌਤ ਕੈਂਸਰ ਨਾਲ ਕਾਲੇ ਪੀੜੇ ਨਾਲ ਗੁਰਦੇ ਸੋਡੇ ਗਏ ਕਿਡੜੀਆਂ ਸੋਡੀਆਂ ਗਈਆਂ ਖਤਮ ਹੋ ਪੰਜਾਬ ਦੇ ਲੋਕੋ ਖਤਮ ਆ ਦੇਖੋਏ ਲਗਾਤਾਰ ਓ ਇੱਥੇ ਖੜਨਾ ਵੀ ਔਖਾ ਓ ਖੜਨਾ ਇੱਥੇ ਤੇ ਤੁਸੀਂ ਯਾਰੇ ਪੀ ਰਹੇ ਹੋ ਬੁੱਢੇ ਦਰਿਆ ਤੋਂ ਬਲੀਪੁਰਥ ਜਾ ਕੇ ਪੈਂਦਾ ਤੇ ਅੱਗੇ ਸਤਲੋਚ ਜਾ ਕੇ ਹਰੀਕੇ ਪੱਤਣਾਂ ਦੇ ਨਾਲ ਫਿਰ ਤੁਹਾਡੇ ਘਰ-ਘਰ ਯਾਰ ਪਹੁੰਚਦੀ ਆ ਓਏ ਆ ਜਿਹੜੇ ਡੰਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ ਪ੍ਰਸ਼ਾਸਨ ਚੁੱਪਾ ਸਰਕਾਰ ਚੁੱਪਾ ਉਹ ਆ ਜਰਾ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ ਜਿਹੜੇ ਕਹਿੰਦੇ ਅਸੀਂ ਪਾਣੀ ਗੱਡਾਂ ਨਹੀਂ ਕਰਦੇ ਜਰਾ ਨਹੀਂ ਪਾਉਂਦੇ ਇੱਕ ਬੂੰਦ ਪਾਣੀ ਰੱਜੀ ਤੇ ਆ ਕੇ ਸਟ ਲੈਣ ਅਸੀਂ ਮੰਨ ਜਾਗੇ ਅਸੀਂ ਗਲਤਾਂ ਤੁਸੀਂ ਸਹੀ ਆ ਤੇ ਪੰਜਾਬ ਦੇ ਲੋਕ ਤੁਹਾਨੂੰ ਅਪੀਲ ਆ ਸਾਨੂੰ ਘੇਰਾਬੰਦੀ ਕਰ ਰਹੇ ਆ ਸਾਨੂੰ ਘੇਰਨਗੇ ਵੀ ਸਾਨੂੰ ਫੜ ਵੀ ਸਕਦੇ ਆ ਪਰ ਤੁਸੀਂ ਇਸ ਟਿਕਾਣੇ ਤੇ ਤਿੰਨ ਤਰੀਕ ਨੂੰ ਵੇਰਕਾ ਪਲਾਂਟ ਤੇ ਪਹੁੰਚ ਜਾਣਾ ਕਾਫਲੇ ਬੰਨ ਕੇ ਆਓ ਜੇਕਰ ਰਾਹ ਰੋਕਦੇ ਆ ਸੜਕਾਂ ਜਾਮ ਕਰੋ ਪਿੰਡਾਂ ਝੋਕੇ ਦਿਓ ਨਾਲ ਦੀ ਨਾਲ ਲੋਕ ਸੜਕਾਂ 'ਤੇ ਨਿਕਲਣ ਉਹ ਛੋਟੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ ਛੋਡੇ ਦਰਿਆਵਾਂ 'ਚ ਵੀ ਜ਼ਹਿਰ ਪਾਤੀ ਉਹ ਬੱਚੇ ਕਿੱਥੇ ਆਪਾਂ ਆ ਵੇਖ ਲਓ ਇੱਕ ਵਾਰੀ ਸਾਹਮਣੇ ਤੇ ਆ ਛਾ ਕਾਲਾ ਰੰਗ ਵੇਖ ਲਓ ਇੱਥੇ ਆ ਦਿਖਾ ਦੇ ਆ ਵਖਾਈਂ ਛੇਰਾ ਗਾਂ ਆ ਕੇ ਕਰਾ ਉਹਦੇ ਜ਼ੂਮ ਵੀ ਕਰੀ ਜਰਾ ਉਹ ਜਿੱਥੋਂ ਨਿਕਲਦਾ ਇਹ ਸੈਂਟਰ ਹੈ ਜਿੱਥੋਂ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਇਹ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ ਅੱਖਾਂ 'ਚ ਪਾਣੀ ਆ ਗਿਆ 2 ਮਿੰਟ ਖੜੇ ਆ ਆ ਮਾੜਾ ਜਿਹਾ ਵਖਾਈਂ ਆ ਆਕਾਸ਼ ਆ ਪਰਾਲੀਆਂ ਦਾ ਤੂੰ ਐ ਆ ਵਖਾਈਂ ਮਾਰਾ ਜਾ ਹੁਣ ਇੱਧਰ ਨੂੰ ਲਿਆ ਹਜ਼ਾਰਾਂ ਹਜ਼ਾਰਾਂ ਫੈਕਟਰੀ ਆ ਆ ਦੇਖ ਲੋ ਇੱਧਰ ਦੇਖ ਲੋ ਜ਼ਰਾ ਇਹ ਕਾਦਾ ਤੂੰ ਐ ਬਈ ਇਹ ਪਰਾਲੀ ਦਾ ਤੂੰ ਐ ਮੈਂ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਪ੍ਰੋਫੈਸ਼ਨ ਵਾਲਿਆਂ ਨੂੰ ਪੁੱਛਦਾ ਇਹ ਕੌੜੀਓ ਮਾਰੀ ਜਾਂਦੇ ਹੋ ਅਈ ਦੀ ਤੁਸੀਂ ਪੀਣਾ ਵੀ ਛੱਡੋ ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾ ਲੋ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਐ ਇੰਨਾ ਧਾਵਾ ਤੇ ਖੜ ਕੇ ਹੀ ਬੋਲਦੇ ਰਹੇ ਹੋ ਹੁਣ ਪਾਣੀ ਬਦਲ ਗਿਆ ਆ ਵੇਖੋ ਤਾਂ ਸਹੀ ਐ ਖੋਧਿਆ ਹੋਇਆ ਪਾਣੀ ਜੀਨੂ ਆਂਦੇ ਸਾਡਾ ਸੈਂਟਰ ਐ ਈਐਸਪੀਪੀ ਜੀ ਵੀ ਤੋ ਖੋਦ ਕੇ ਪਾਣੀ ਪਾ ਰਹੇ ਆ ਆ ਔਰ ਆ ਇਹ ਇੱਕ ਸੈਂਟਰ ਐ ਜਿੱਥੋਂ ਦੋ ਸੈਂਟਰ ਬਣ ਗਏ ਇੱਕ ਤਾਜਪੁਰ ਰੋਡ ਇੱਕ ਫੋਕਾ ਪੁਆਇੰਟ 9 ਕਰੋੜ ਲੀਟਰ ਪੈਂਦਾ ਐ ਇੱਕ ਬਾਦਰਗੇ ਵਾਲਾ ਔਰ ਇਹ ਕਿੰਨਾ ਬਣ ਗਿਆ 1.5 ਕਰੋੜ ਟੋਟਲ ਬੁੱਡੇ ਨਾਲੇ ਜਿਹੜੀਆਂ ਇਹ ਫੈਕਟਰੀਆਂ ਨੇ ਉਹ ਪਾਉਂਦੀਆਂ ਨੇ 50 ਕਰੋੜ ਦੇ ਕਰੀਬ ਔਰ 15 ਕਰੋੜ ਸਿਰਫ ਢਾਈ ਵਾਲਿਆਂ ਦਾ ਤੇ ਜਿਹਦੇ ਚੋਂ ਅਸੀਂ 9 ਕਰੋੜ ਲੀਟਰ ਪਹਿਲਾ ਸਟੈਪ ਚੱਕਣਾ ਹੁਣ ਸੋਚ ਲਓ ਇੰਨਾ ਗੰਦਾ ਪਾਣੀ ਇਹ ਪਹਿਲੀ ਬਾਦਸ਼ਾਹੀ ਦਾ ਨਾਮ ਰੱਖਿਆ ਸੀ ਬੁੱਢਾ ਦਰਿਆ ਇਹਨਾਂ ਨੇ ਬਣਾਇਆ ਇਹ ਨਾਲਾ ਇਹ ਜਾ ਕੇ ਪੈਂਦਾ ਸਤਲੁਜ ਸਤਲੋਜ ਜਗੇ ਬਿਆਸ ਨਾਲ ਮਿਲਦਾ ਨਹਿਰਾਂ ਜਾਂਦੀਆਂ ਨੇ ਔਰ ਬੰਦਿਆਂ ਨੂੰ ਕੈਂਸਰ ਵੰਡਦੀਆਂ ਨੇ ਇਹ ਸਾਡੀ ਸਰਕਾਰ ਕਿਉਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਿਹਾ ਕਿ ਇਹਨੂੰ ਬੰਦ ਕਰੋ ਕਿਉਂ ਕਿ ਪੰਜਾਬ ਪੋਲਿਊਸ਼ਨ ਬੋਰਡ ਨੇ ਕਿਉਂ ਨਹੀਂ ਸਾਡੇ ਮੁੱਖ ਮੰਤਰੀ ਤੇ ਸਰਕਾਰ ਦੇ ਜੂਨ ਸਰਕਾਰੀ ਕੀ ਕਾਰਨ ਬਈ ਹੁਣ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ ਇਹ ਇਹੋ ਜਿਹਾ ਪਾਣੀ ਉਹਨਾਂ ਦੇ ਪਿੰਡਾਂ ਚ ਜਾਂਦਾ ਹੁੰਦਾ ਜਾਂ ਜਿਹੜੇ ਲੋਕ ਰਹਿ ਰਹੇ ਨੇ 25 25 ਲੱਖ ਰੁਪਏ ਦਾ ਜੁਰਮਾਨਾ ਇਹਨਾਂ ਫੈਕਟਰੀਆਂ ਨੂੰ ਹੋਣਾ ਸੀ ਜਿਨ੍ਹਾਂ ਨੂੰ ਇਹ ਸੇਫ ਕਰ ਰਹੇ ਨੇ ਉਹਨਾਂ ਨੂੰ ਬਚਾ ਰਹੇ ਨੇ ਇਹ ਚੀਜ਼ ਇਹ ਤੁਹਾਡੀ ਸਰਕਾਰ ਹੈ ਓਏ ਸੌਰੀਓ ਜੇ ਕੁਝ ਨਹੀਂ ਕਰ ਸਕਦੇ ਤਾਂ ਅਸਤੀਵਾ ਦੇ ਕੇ ਪਾਸੇ ਹੋ ਔਰ ਨਾ ਕਰੋ ਸਾਡੀ ਤੇ ਮੇਰੀ ਤੇ ਲੱਖੇ ਜੀਆ ਬਾਕੀਆਂ ਦੀ ਗੱਲ ਨਾ ਮੰਨੋ ਜੋ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਉਹ ਝੂਠ ਸੀ ਜਾਂ ਹੁਣ ਝੂਠ ਕਰ ਰਹੇ ਹੋ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਜਿਵੇਂ ਲੱਖੇ ਨੇ ਆ ਪੀਰ ਕੀਤੀ ਕਿ ਜਦੋਂ ਸਰਕਾਰਾਂ ਨਹੀਂ ਨ ਉੱਠਦੀਆਂ ਲੋਕ ਉੱਠਦੇ ਨੇ ਔਰ ਜਦੋਂ ਲੋਕ ਉੱਠ ਪੈਂਦੇ ਨੇ ਤਾਂ ਆ ਮਾਤੀਆਂ ਦੇਸ਼ਾਂ ਦੀਆਂ ਸਟੇਟਾਂ ਦੀਆਂ ਤਕਦੀਰਾਂ ਬਦਲਦੀਆਂ ਨੇ ਨਹੀਂ ਤੈਨੂੰ ਪੀ ਕੇ ਮਰਨ ਲਈ ਰੈਡੀ ਰੋ ਆਜ਼ਾਦ ਓਏ ਆਜ਼ਾਦ ਪੁੱਤ ਉੜਿਆ ਪੁੱਤ ਉੜਿਆ ਇੱਕ ਦੱਸਿਓ ਜੇ ਇਹ ਲੱਖੇ ਦਾ ਬੇਟਾ ਹੈ ਵਖਾਈ ਪੁੱਤੇ ਨੂੰ ਇਹ ਲੱਖੇ ਦਾ ਬੇਟਾ ਹੈ ਮੈਂ ਇਹਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਇਹਦੇ ਦੇ ਬੱਚੇ ਤੁਹਾਡੇ ਵੀ ਨੇ ਇਹਨਾਂ ਫੈਕਟਰੀਆਂ ਵਾਲਿਆਂ ਦੇ ਵੀ ਨੇ ਇਹਨਾਂ ਨੂੰ ਇਹਨਾਂ ਬੱਚਿਆਂ ਨੂੰ ਆ ਜ਼ਹਿਰ ਪਲਾਉਂਗੇ ਕੈਂਸਰ ਕਰੂਗੇ ਸਾਰੇ ਦਿਨ ਮਿਹਨਤ ਕਰਦੇ ਹਾਂ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ ਆ ਜ਼ਿੰਦਗੀ ਹੈ ਸਭ ਤੋਂ ਜ਼ਰੂਰੀ ਚੀਜ਼ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਸਰੋਤ ਪਾਣੀ ਤੇ ਪਾਣੀ ਜ਼ਹਿਰ ਓਏ ਇਹਨਾਂ ਦੀ ਸ਼ਰਮ ਕਰ ਲੋ ਇਹਨਾਂ ਬੱਚਿਆਂ ਦੀ ਅਸੀਂ ਕੁਛ ਲੈਣਾ ਨਹੀਂ ਵਿੱਚੋਂ ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ ਉਹਦੇ ਲਈ ਤੁਰੇ ਫਿਰਦੇ ਆਂ ਬਾਈ ਆਹ ਰਾਗੀ ਰੋ ਰਿਆ ਆ ਨਰਾਜ਼ ਆਂਦਾ ਬੰਦਾ ਖੜਿਆ ਇਹਦੇ ਖੜਿਆ ਜਾਂਦਾ ਹੈ ਹੈ ਬਹੁਤ ਗੰਦੇ ਜੀ ਮੇਰੇ 10 50 ਦੇ ਲੋਕਾਂ ਨੂੰ ਯਾਰ 10 50 ਦੇ ਲੋਕਾਂ ਨੂੰ ਓ ਪੰਜਾਬ ਦੇ ਲੋਕੋ ਤੁਸੀਂ ਕਿਤੇ ਆਪ ਦੀ ਜਿਹੜਾ ਤਰੀਕ ਨੂੰ ਆਪਾਂ ਸਾਥ ਦਈਏ ਲੱਖੇ ਬਾਈ ਦਾ ਤੇ ਜਿੱਥੇ ਕਹਿੰਦੇ ਉੱਥੇ ਜ਼ਰੂਰ ਪਹੁੰਚੀਏ ਆਪਾਂ ਇੱਥੇ ਖੜਿਆ ਨਹੀਂ ਜਾਂਦਾ ਬਾਈ ਜੀ ਆ ਤੁਸੀ ਓਏ ਆਪਦੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋਗੇ ਪੰਜਾਬੀਓ ਕਾਤਲ ਓਏ ਉਹ ਮੌਤ ਸੋਟ ਆ ਗਈ ਉਹ ਘਰਾਂ 'ਚ ਜੇ ਨਾ ਹੁਣ ਵੀ ਉੱਠੇ ਤਾਂ ਆ ਠੰਗੀ ਜਾਂਦਾ ਆ ਪ੍ਰਸ਼ਾਸਨ ਸਾਨੂੰ ਘੇਰ ਨੂੰ ਫੜਦਾ ਠੀਕ ਐ ਸਾਨੂੰ ਫੜ ਕੇ ਅੰਦਰ ਕਰਦੇ ਹੋ ਡਾਂਗਾ ਮਾਰੋ ਲੋਕਾਂ ਨੂੰ ਆਉਣਾ ਨਾ ਦਿਓ ਤੇ ਤੁਸੀਂ ਆ ਯਾਰ ਦੇ ਕੇ ਮਾਰ ਦਿਓ ਲੋਕਾਂ ਨੂੰ ਕੌਣ ਚ ਮੈਂ ਬਾਰਾ ਨਵਾਂ ਬਣਿਆ ਪ੍ਰਧਾਨ ਅਮਲ ਰੋੜਾ ਇਹਦਾ ਜਵਾਬ ਦਊਗਾ ਨਵਾਂ ਬਣਿਆ ਦਾ ਉਪ ਪ੍ਰਧਾਨ ਜਵਾਬ ਦਊ ਮੁੱਖ ਮੰਤਰੀ ਜਵਾਬ ਦਊ ਦਿੱਲੀ ਦਾ ਜਵਾਬ ਦੇਣ ਕੌਣ ਜਵਾਬ ਦੇਊਗਾ ਯਾਰ ਨਾ ਸ਼ਹਿਰੀ ਨਾ ਪਿੰਡੂ ਨਾ ਮੀਰ ਨਾ ਗਰੀਬ ਨਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਉਹ ਇਨਸਾਨੀਅਤ ਦਾ ਮਸਲਾ ਮੁਕਤਾ ਦੀ ਭਲਾਈ ਦਾ ਮਸਲਾ ਆਓ ਮੇਰਾ ਵੀ ਤਾਂ ਤਿੰਨ ਤਰੀਕ ਨੂੰ ਬੰਦ ਕਰ ਲਿਆ ਕਿ ਸਪਰੀ ਹੈਗਾ ਬਸਲਾ ਦੀ ਹੈ AQI ਦਿੱਲੀ ਚ 400 ਤੋਂ ਉੱਤੇ ਗਿਆ ਆ ਜਿਹੜਾ ਵੇਖ ਰਹੇ ਹੋ ਨਾ ਆ ਇਹ 800 ਤੋਂ ਉੱਤੇ ਆ 800 ਤੋਂ ਉੱਤੇ ਆ AQI ਆ ਵੇਖ ਲੋ ਹੱਤੂ ਆ ਵੇਖ ਲੋ ਪਾਣੀ ਵੇਖ ਲੋ ਓ ਸੌਰਿਓ ਕੁਛ ਤਾਂ ਸੋਚ ਲੋ ਯਾਰ ਜੇ ਹੁਣ ਨਾ ਆਏ ਫਿਰ ਤੁਸੀਂ ਪੰਜਾਬ ਦੇ ਨਹੀਂਗੇ ਫੇਰ ਤੁਸੀਂ ਮਤਲਬ ਅੱਖਾਂ ਵੇਖ ਕੇਵੇਂ ਹਾਲ ਐ ਸੰਘਮ ਚ ਲੱਗ ਗਿਆ ਹੁਣ ਮੈਨੂੰ ਦੱਸੋ ਆ ਜਿਹੜੇ ਲੋਕ ਰਹਿੰਦੇ ਨੇ ਸ਼ੇਰਾ ਇਹ ਕੀੜੇ ਮਕੌੜੇ ਨੇ ਇਹ ਕੀੜੇ ਮਕੌੜਿਆਂ ਤੋਂ ਬੁਰਾ ਰਹਿ ਰਹੇ ਨੇ ਕਿੰਨੇ ਬੱਚੇ ਜਿੰਦਗੀ ਬਹੁਤ ਛੋਟੀ ਹੋ ਜਾਂਦੀ ਹੈ ਹੈ ਹੀ ਨਹੀਂ 60 ਸਾਲ ਤੋਂ ਉੱਤੇ ਉਮਰ ਹੈ ਨਹੀਂ ਢਡ ਪਾੜਿਓ ਮੈਨੂੰ ਦੱਸ ਯਾਰ ਅਸੀਂ ਇਹਨਾਂ ਨਾਲ ਕੀ ਕਰ ਰਹੇ ਇਹਨਾਂ ਬੱਚਿਆਂ ਨਾਲ ਇਹਨਾਂ ਨੂੰ ਅਸੀਂ ਸਭ ਤੋਂ ਜ਼ਿਆਦਾ ਬੰਦਾ ਆਪਣੇ ਬੱਚੇ ਨੂੰ ਪਿਆਰ ਕਰਦਾ ਤੁਸੀਂ ਬੱਚਿਆਂ ਨੂੰ ਜ਼ਹਿਰ ਪਿਆਰਿਓ ਪੰਜਾਬੀ ਉੱਠ ਕਰੋ ਹੁਣ ਆਜੋ ਭਾਈ 3 ਤਰੀਕ ਨੂੰ ਵੇਅਰ ਕਾ ਪਲਾਨ ਸਮਾਂ 12 ਵਜੇ ਉਹ ਵੀ ਦਿਖਾ ਦੇ ਜੂਮ ਕਰਕੇ ਆਹ ਵਿਖਾ ਦੇ ਹਾਲਾਤ ਦਿਖਾ ਹਜ਼ਾਰਾਂ ਫੈਕਟਰੀਆਂ ਦਿਖਾ ਆ ਦਿਖਾ ਆ ਦਿਖਾ ਇੱਧਰ ਜਿਹੜੇ ਕਹਿੰਦੇ ਜੱਟ ਪ੍ਰਣਾਲੀ ਨੂੰ ਅੱਗ ਲਾਉਂਦੇ ਆ ਦਿਖਾ ਆ 12 ਮਹੀਨੇ 23 ਦਿਨਾਂ ਯਾਰਾਂ ਨਿਕਲਦੀਆਂ ਦਿਖਾ ਆ ਦਿਖਾ ਆ ਪੁੱਤ ਆਜ਼ਾਦ